ਅੱਛਾ ਭਾਜੀ, ਆਪਾਂ ਪੰਜਾਬ ਆਫ ਰੋਡਰ ਵੱਲੋਂ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ ਆਇਆਂ ਦਾ। ਤੇ ਆਪਾਂ ਇਹ ਇੰਡੀਪੈਂਡੈਂਸ ਡਰਾਈਵ ਕਰਾ ਰਹੇ ਹਾਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤੇ ਹੁਣ ਮੈਂ ਥੋੜਾ ਬਹੁਤਾ ਤੁਹਾਨੂੰ ਟਰੈਕ ਬਾਰੇ ਦੱਸਣ ਲੱਗਿਆ।
ਰੰਗਲਾ ਪੰਜਾਬ ਜੇ ਬਣਾਉਣਾ, ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ। ਛਿਆਨਵੇਂ ਤੋਂ ਸਤਾਨਵੇਂ ਪਰਸੈਂਟ ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕਾਂ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ। ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ।
ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ, ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਹੈ। ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ।
ਦੋ ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲਿੱਤੀ ਜੀ, ਟੈਸਟ ਫ੍ਰੀ ਹੋਇਆ, ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ।
ਸ਼ਾਨਦਾਰ ਮੁਹੱਲਾ ਕਲੀਨਿਕ ਹੈ, ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਹੈ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ, ਜਿੱਥੇ ਦਵਾਈ ਲੈਣੀ ਹੈ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਹੈ, ਟੋਟਲ ਪੇਪਰਲੈਸ ਹੈ।
ਮਾਨ ਸਾਹਿਬ ਨੇ ਬਹੁਤ ਵਧੀਆ ਉਪਰਾਲਾ ਕੀਤਾ।
ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ।
ਪੰਜਾਬੀ 'ਚ ਕਿਹਾ ਜਾਂਦਾ ਹੈ ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸੋ ਅਸੀਂ ਜਦੋਂ ਸਹੁੰ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟੌਪ ਕਲਾਸ ਦਾ ਇਲਾਜ ਹੋਵੇ। ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ, ਔਰ ਮੈਂ ਕੋਈ ਅਹਿਸਾਨ ਨਹੀਂ ਕਰ ਰਿਹਾ ਤੁਹਾਡੇ ਤੇ, ਮੇਰਾ ਫਰਜ਼ ਹੈ ਜੀ ਇਹ।
ਟਰੈਕ ਥੋੜਾ ਜਿਹਾ ਟ੍ਰਿਕੀ ਹੈ, ਮੀਂਹ ਪੈ ਕੇ ਹੋਰ ਹੋ ਗਿਆ, ਥੋੜਾ ਜਿਹਾ ਸਲਿੱਪਰੀ ਵੀ ਹੈ ਤੇ ਗੱਡੀਆਂ ਸਲਾਈਡ ਵੀ ਕਰ ਸਕਦੀਆਂ।
ਹਾਂਜੀ ਹਾਂਜੀ, ਕੀ ਹਾਲ ਚਾਲ ਹੈ ਭਾਜੀ? ਕਿਰਪਾ ਜੀ। ਹੋਰ ਠੀਕ ਠਾਕ ਹੋ? ਮਜ਼ਾ ਆ ਰਿਹਾ ਪੂਰਾ?
ਪੂਰਾ ਪੂਰਾ ਪੂਰਾ।
ਸਰ, ਮੌਸਮ ਨੇ ਤਾਂ ਨਜ਼ਾਰਾ ਲਿਆਤਾ। ਆਫ ਰੋਡਿੰਗ ਤਾਂ ਇੱਕ ਅੱਡ ਚੀਜ਼ ਸੀ, ਇਸ ਮੌਸਮ 'ਚ ਆਫ ਰੋਡਿੰਗ ਪਹਿਲੀ ਵਾਰ ਕੀਤੀ ਹੈ ਤੇ ਮਜ਼ਾ ਹੀ ਆ ਗਿਆ, ਸਿਰਾ ਲੱਗ ਗਿਆ ਜੀ।
ਭਾਈ, ਅੱਜ ਦਾ ਜਿਹੜਾ ਟ੍ਰੇਲ ਬਹੁਤ ਵਧੀਆ ਆ, ਬਹੁਤ ਇੰਜੋਏ ਹੋ ਰਿਹਾ, ਮੀਂਹ ਪੈ ਰਿਹਾ ਆ, ਫੁੱਲ ਇੰਜੋਏ ਹੋ ਰਿਹਾ।
ਰੈਲੀ ਹੁੰਦੀ ਹੈ, ਉਦੋਂ ਦਸਤਾਰ ਦੇ ਉੱਤੇ ਮਾਸਕ ਪਾਉਣਾ ਪੈਂਦਾ ਕਿ ਦਸਤਾਰ ਅੱਛੀ ਰਵੇ। ਲੇਕਿਨ ਮੈਂ ਮੈਂ ਤੇ ਮੇਰਾ ਬ੍ਰਦਰ ਬੈਠਾ ਛੋਟਾ ਉਧਰ, ਉਹ ਮੇਰਾ ਕੋ ਡਰਾਈਵਰ ਹੁੰਦਾ ਜਿਪਸੀ ਦੇ ਉੱਤੇ। ਅਸੀਂ ਜਿੰਨੇ ਵੀ ਇਵੈਂਟ ਲਗਾਉਂਦੇ ਹਾਂ, ਉਹ ਦਸਤਾਰ ਬੰਨ੍ਹ ਕੇ ਲਗਾਉਂਦੇ ਹੈਗੇ ਹਾਂ। ਸਾਨੂੰ ਕਹਿੰਦੇ ਨੇ ਤੁਸੀਂ ਹੈਲਮਟ ਪਾਓ, ਮੈਂ ਕਿਹਾ ਨਹੀਂ, ਅਸੀਂ ਦਸਤਾਰ ਹੀ ਬੰਨ੍ਹਣੀ ਹੈਗੀ ਹੈ। ਅਤੇ ਜਿੰਨੇ ਵੀ ਇਵੈਂਟ ਹੈਗੇ ਤੇ ਬੜੇ ਵਧੀਆ ਪੋਡੀਅਮ ਹੀ ਆਉਂਦੇ ਆ, ਸੱਚ ਪਾਤਸ਼ਾਹ ਦੀ ਕਿਰਪਾ ਹੈਗੀ ਹੈ।
ਮੈਨੂੰ ਜੀ ਜਦੋਂ ਮੈਂ ਛੋਟੀ ਹੁੰਦੀ ਸੀ, ਉਦੋਂ ਤੋਂ ਹੀ ਸ਼ੌਂਕ ਆ। My dad is an old Nabayat, ਤਾਂ ਮੈਨੂੰ ਉੱਥੋਂ ਹੀ ਸ਼ੌਂਕ ਪਿਆ ਹੋਇਆ ਆ। It's in my blood.
ਹੁਣ ਸਾਡੇ ਨਾਲ ਇੱਕ ਬਾਈਕਰ ਮੌਜੂਦ ਨੇ ਜੋ ਇਸ ਇਵੈਂਟ 'ਚ ਹਿੱਸਾ ਲੈਣ ਆਏ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਤੁਹਾਡਾ ਨਾਮ ਕੀ ਹੈ?
अभिषेक।
ਕਿੱਥੋਂ ਆਏ ਹੋ ਤੁਸੀਂ?
मैं हिमाचल प्रदेश, पालमपुर।
ਅੱਛਾ, ਹਿਮਾਚਲ 'ਚ ਹੀ ਰਹਿੰਦੇ ਹੋ ਤੇ ਇੱਥੇ ਸਿਰਫ ਇਵੈਂਟ ਦਾ ਹਿੱਸਾ ਬਣਨ ਆਏ ਹੋ।
हाँ जी, हाँ जी।
ਬਾਈਕ ਬਾਰੇ ਦੱਸੋ, ਤੁਹਾਡੀ ਬਾਈਕ ਬੜੀ ਡਿਫਰੈਂਟ ਜੀ ਆ।
आ, ये है हीरो एक्सपल्स दो सौ और इसमें लगी है रैली किट, जो कि मतलब उसमें शॉकर वगैरह उठते हैं इससे और हाइट वगैरह इंक्रीज़ हो जाती है इससे और प्रॉपरली ये डर्ट ट्रैक के लिए बनी है। सो इसकी वजह से हम इजीली मतलब रेस वगैरह खेल सकते हैं।
ਇਸ ਇਵੈਂਟ ਦੇ ਆਰਗੇਨਾਈਜ਼ਰ ਹਰਮਨ ਜੀ ਸਾਡੇ ਨਾਲ ਮੌਜੂਦ ਨੇ, ਉਹ ਗੱਲ ਕਰਾਂਗੇ ਉਹਨਾਂ ਨਾਲ ਇਸ ਇਵੈਂਟ ਦੇ ਬਾਰੇ। ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਾਂਗੀ ਕਿ ਬਾਰਿਸ਼ ਨੇ ਜਿੱਥੇ ਮੌਸਮ ਸੋਹਣਾ ਬਣਾਤਾ, ਉੱਥੇ ਇਸ ਇਵੈਂਟ ਨੂੰ ਹੋਰ ਐਡਵੈਂਚਰਸ ਬਣਾਤਾ।
ਹਾਂਜੀ, ਬਿਲਕੁਲ ਜੀ। ਇਹ ਦੇਖੋ, ਆਫ ਰੋਡਿੰਗ ਦਾ ਇੱਕ ਡਰਾਈਵ ਹੈ, ਆਫ ਰੋਡ ਡਰਾਈਵ ਹੈ। ਇਹਦੇ 'ਚ ਜਿੰਨਾ ਚਿੱਕੜ ਤੇ ਜਿੰਨੀ ਸਲਿੱਪਰੀ, ਓਨਾ ਮਜ਼ਾ ਹੋਰ ਵੱਧ ਜਾਂਦਾ। ਤੇ ਬਾਕੀ ਦੇਖੋ, ਥੋੜ੍ਹੀਆਂ ਜਿਹੀਆਂ ਧਿਆਨ ਨਾਲ ਤਾਂ ਹਰੇਕ ਚੀਜ਼ ਚਲਾਉਣੀ ਹੁੰਦੀ ਹੈ, ਆਪਣੀ ਕੇਅਰ ਕਰਨੀ ਹੈ, ਲੋਕਾਂ ਦੀ ਕੇਅਰ ਕਰਨੀ ਹੈ, ਇਹੀ ਮੇਨ ਮੋਟੋ ਹੈ। ਹਾਂਜੀ।
ਪਹਿਲਾਂ ਵੀ ਤੁਸੀਂ ਅਜਿਹੇ ਇਵੈਂਟ ਕਰਵਾਉਂਦੇ ਰਹਿੰਦੇ ਹੋ ਜਾਂ ਇਹ ਫਸਟ ਇਵੈਂਟ ਹੈ?
ਹਾਂਜੀ, ਅਸੀਂ ਈਵੈਂਟ ਕਰਾਉਂਦੇ ਰਹਿੰਦੇ ਹਾਂ। ਸਾਡੇ ਦੋ ਈਵੈਂਟ ਹੋ ਚੁੱਕੇ ਆ ਜਿਹੜੇ ਤਿੰਨ ਤਿੰਨ ਦਿਨ ਦੇ ਅਸੀਂ ਈਵੈਂਟ ਕਰਾਉਂਦੇ ਹਾਂ ਵੱਡੇ ਔਰਗਨਾਈਜ਼ ਕਰਕੇ। ਤੇ ਉਹਨਾਂ 'ਚ ਕੀ ਹੁੰਦਾ ਕਿ ਉਹਨਾਂ 'ਚ ਆਬਸਟੈਕਲ ਦਿੱਤੇ ਹੁੰਦੇ ਆ, ਗੱਡੀਆਂ ਉਹੋ ਜਿਹੀਆਂ ਪ੍ਰੀਪੇਅਰਡ ਹੁੰਦੀਆਂ ਤੇ ਉਸ ਹਿਸਾਬ ਨਾਲ ਹੀ ਉਹਨਾਂ ਨੂੰ ਸਾਰਾ ਨੈਚੁਰਲ ਟਰੇਨ ਤੇ ਸਾਰਾ ਕੁਝ ਕੀਤਾ ਜਾਂਦਾ ਤੇ ਉਹਨਾਂ ਨੂੰ ਦੱਸਿਆ ਜਾਂਦਾ, ਉਹਦੇ 'ਚ ਪ੍ਰਾਈਜ਼ ਹੁੰਦੇ ਆ। ਆਹ ਜਿਹੜੀ ਚੀਜ਼ ਹੈ, ਇਹ ਇੱਕ ਨਾਰਮਲ ਡਰਾਈਵ ਹੈ। ਇਹ ਡਰਾਈਵ ਹੈ ਕਿ ਸਾਰੇ ਲੋਕੀ, ਕਈ ਲੋਕਾਂ ਨੇ ਜਿਵੇਂ ਨਹੀਂ ਐਕਸਪੀਰੀਅੰਸ ਹੁੰਦਾ, ਲੋਕਾਂ ਨੂੰ ਪਤਾ ਵੀ ਨਹੀਂ ਹੁੰਦਾ ਕਿ ਕਿੱਥੇ ਨੂੰ ਜਾਈਏ। ਫੋਰ ਬਾਈ ਫੋਰ ਗੱਡੀ ਲੈ ਲਈ, ਪਰ ਆਪਾਂ ਨੂੰ ਕਈ ਵਾਰੀ ਪਤਾ ਨਹੀਂ ਹੁੰਦਾ ਕਿ ਅਸੀਂ ਐਡਵੈਂਚਰ ਕਿੱਥੇ ਕਰੀਏ। ਉਹ ਆ ਉਸ ਲੋਕ ਉਹਨਾਂ ਲੋਕਾਂ ਨੂੰ ਹੀ ਇਹ ਇਹ ਦੇਖ ਕੇ ਡਰਾਈਵ ਕੀਤੀ ਗਈ ਹੈ। ਇੱਕ ਤਾਂ ਉਹ ਸਿੱਖ ਲੈਣਗੇ ਤੇ ਦੂਜਾ ਉਹਨਾਂ ਨੂੰ ਐਡਵੈਂਚਰ ਹੋ ਜਾਊਗਾ ਇੱਕ ਨਵਾਂ। ਹਾਂਜੀ।
ਸਾਡੇ ਨਾਲ ਹੁਣ ਇਸ ਇਵੈਂਟ ਦੇ ਇੱਕ ਹੋਰ ਆਰਗੇਨਾਈਜ਼ਰ ਤਰਨਜੀਤ ਜੀ ਮੌਜੂਦ ਨੇ ਆਪਣੇ ਬੇਟੇ ਦੇ ਨਾਲ। ਪਹਿਲਾਂ ਉਹਨਾਂ ਦੇ ਬੇਟੇ ਨਾਲ ਗੱਲ ਕਰਦੇ ਆ। ਗੱਲ, ਤੁਹਾਨੂੰ ਆਫ ਰੋਡਿੰਗ ਪਸੰਦ ਹੈ? ਨਾਮ ਕੀ ਹੈ ਤੁਹਾਡਾ?
ਮਹਿਤਾਬ।
ਮਹਿਤਾਬ। ਆਫ ਰੋਡਿੰਗ ਕਿੰਨੀ ਕੁ ਪਸੰਦ ਹੈ ਤੁਹਾਨੂੰ?
ਬਹੁਤ।
ਬਹੁਤ ਪਸੰਦ ਹੈ। ਕਿੱਥੋਂ ਸ਼ੌਂਕ ਪਿਆ, ਪਾਪਾ ਨੂੰ ਦੇਖ ਕੇ?
ਨਹੀਂ, ਜਦ ਪਹਿਲੇ ਜਾਂਦਾ ਸੀ, ਜਦ ਤਿੰਨ ਸਾਲ ਦਾ ਸੀ।
ਤੁਸੀਂ ਆਪ ਵੀ ਜਾਂਦੇ ਸੀ?
ਨਹੀਂ, ਪਾਪਾ ਲੈ ਕੇ ਜਾਂਦੇ ਸੀ।
ਜਦੋਂ ਤੁਸੀਂ ਤਿੰਨ ਸਾਲ ਦੇ ਸੀ, ਤੇ ਹੁਣ ਕਿੰਨੇ ਸਾਲ ਦੇ ਹੋ ਤੁਸੀਂ?
ਮੈਂ ਸੈਵਨ।
ਸੱਤ, ਚਾਰ ਸਾਲ ਹੋ ਗਏ ਤੁਹਾਨੂੰ।
ਮੈਂ ਅੱਠ ਦਾ ਹੋਣ ਵਾਲਾ।
ਅੱਠ ਦਾ ਹੋਣ ਵਾਲਾ। ਇੰਨੇ ਸਾਲ ਹੋ ਗਏ ਤੁਹਾਨੂੰ ਆਫ ਰੋਡਿੰਗ ਕਰਦੇ?
ਨਹੀਂ, ਪਾਪਾ ਲੈ ਕੇ ਨਹੀਂ ਜਾਂਦੇ।
ਲੈ ਕੇ ਨਹੀਂ ਜਾਂਦੇ?
ਅੱਜ ਅੱਜ ਹੀ ਗਿਆ ਸੀ।
ਅੱਜ ਹੀ ਆਇਆ। ਅੱਜ ਪਾਪਾ ਨਾਲ ਕਰੋਗੇ?
ਹੈਂ?
ਅੱਜ ਪਾਪਾ ਨਾਲ ਕਰੋਗੇ?
ਹਾਂ।
ਕਦੋਂ ਤੋਂ ਸ਼ੌਂਕ ਪਿਆ ਨਾ? ਮੈਂ ਬੱਚੇ ਬਹੁਤ ਘੱਟ ਦੇਖ ਰਹੀ ਹਾਂ, ਵੱਡੇ ਤਾਂ ਮੌਜੂਦ ਨੇ।
ਨਹੀਂ, ਐਕਚੁਅਲੀ ਕੀ ਹੈ ਕਿ ਜਦੋਂ ਬੱਚਾ ਸੀਗਾ ਤੇ ਅਸੀਂ ਆਫ ਰੋਡਿੰਗ ਜਾਂਦੇ ਸੀਗੇ ਤੇ ਕਦੀ ਵੀਡੀਓਜ਼ ਦੇਖਣੇ ਨੂੰ ਬਹੁਤ ਸ਼ੌਂਕ ਸੀਗਾ, ਮਤਲਬ ਕਿ ਉਹਨੂੰ ਜਿਹੜੀ ਆਵਾਜ਼ ਆ ਗੱਡੀਆਂ ਦੀ ਉਹਨੂੰ ਬਹੁਤ ਪਸੰਦ ਹੈ ਤੇ ਇਸ ਕਰਕੇ ਇਹਨੂੰ ਸ਼ੁਰੂ ਤੋਂ ਫਿਰ ਮੈਂ ਸਾਡਾ ਤਾਂ ਚਲੋ ਕੋਰ ਗਰੁੱਪ ਮੈਂਬਰ ਹੈ ਅਸੀਂ ਪੰਜਾਬ ਆਫ ਰੋਡਰ ਕਲੱਬ ਦੇ, ਤੇ ਅਸੀਂ ਰੈਗੂਲਰ ਆਉਂਦੇ ਰਹਿੰਦੇ ਹਾਂ ਹਰ ਉੱਤੇ। ਤੇ ਓ ਟੀ ਆਰਸ ਪਹਿਲਾਂ ਪਲਾਨ ਕੀਤੀਆਂ ਸੀਗੀਆਂ, ਉਹ ਤੋਂ ਬਾਅਦ ਇਵੈਂਟਸ ਤੋਂ ਪਲਾਨ ਕੀਤੀਆਂ, ਡਿਟੂਰ ਡਿਟੂਰ ਚੈਲੰਜ, ਤੇ ਫਿਰ ਉਸ ਤੋਂ ਬਾਅਦ ਮਤਲਬ ਕਿ ਇਹਦਾ ਕੰਟੀਨਿਊਟੀ ਦੇ ਦੇਖ ਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਸਾਰਾ ਉਹ ਕੀਤਾ, ਮਤਲਬ ਕਿ ਫਿਰ ਓ ਟੀ ਆਰ ਇਸ ਵਾਰ ਡਰਾਈਵ ਕੀਤੀ ਹੈ।
ਜੀ, ਤਿੰਨ ਇਹ ਕਹਿ ਰਿਹਾ ਕਿ ਮੈਨੂੰ ਤਿੰਨ ਸਾਲ ਦਾ ਹੁੰਦਾ ਸੀ ਨਾ ਜਦੋਂ ਮੈਂ, ਉਦੋਂ ਤੋਂ ਪਾਪਾ ਲੈ ਕੇ ਜਾਂਦੇ। ਕਈ ਵਾਰ ਪੇਰੈਂਟਸ ਡਰਦੇ ਨੇ ਇਹ ਜਿਹੇ ਐਡਵੈਂਚਰਸ ਤੇ ਐਡਵੈਂਚਰਸ ਤੇ ਲੈ ਕੇ ਜਾਣ ਤੋਂ ਬੱਚਿਆਂ ਨੂੰ। ਤੁਸੀਂ ਲੈ ਕੇ ਜਾਂਦੇ ਸੀ?
ਹਾਂਜੀ ਹਾਂ, ਅਸੀਂ ਪਹਿਲਾਂ ਜਿਪਸੀ ਹੁੰਦੀ ਸਾਡੇ ਕੋਲ, ਜਿਪਸੀ ਤੇ ਮੇਰੇ ਨਾਲ ਆਉਂਦਾ ਹੁੰਦਾ ਸੀਗਾ ਤੇ ਫਿਰ ਬੈਠ ਕੇ ਨਾ ਅ, ਆਪ ਵੀ ਸਟੀਅਰਿੰਗ ਚਲਾਉਣਾ, ਬਟ ਅਸੀਂ ਇੰਨਾ ਪ੍ਰੈਫਰ ਨਹੀਂ ਕਰਦੇ ਕਿ ਬੈਲਟ ਵਗੈਰਾ ਲੈ ਕੇ ਤੇ ਉਹਨੂੰ ਮਤਲਬ ਕਿ ਸੇਫਟੀ ਨੂੰ ਲੈ ਕੇ ਤੇ, ਬਟ ਨਾਰਮਲ ਜਦੋਂ ਅਸੀਂ ਨੀਚੇ ਟ੍ਰੇਲ 'ਚ ਨੀਚੇ ਹੁੰਦੇ ਆ, ਮਤਲਬ ਕਿ ਰਿਵਰ ਬੈਡ ਤੇ ਹੋਈਦਾ, ਫਿਰ ਉੱਦਾਂ ਬਿਠਾ ਲਈਦਾ ਕਈ ਵਾਰ ਕਿ ਚਲੋ ਠੀਕ ਆ, ਹਲਕਾ ਫੁਲਕਾ ਤੁਸੀਂ ਚਲਾ ਲਓ।
ਤੁਸੀਂ ਕਦੋਂ ਤੋਂ ਕਰਦੇ ਰਹੇ ਹੋ ਆਫ ਰੋਡਿੰਗ?
ਮੈਂ ਮੈਨੂੰ ਹੋ ਗਿਆ ਦਸ ਤੋਂ ਮੈਂ ਗਿਆਰਾਂ ਸਾਲ ਦੇ ਆਸ-ਪਾਸ ਹੋ ਗਿਆ।
ਹੁਣ ਸਾਡੇ ਨਾਲ ਇੱਕ ਛੋਟਾ ਜਿਹਾ ਪਾਰਟੀਸੀਪੈਂਟ ਮੌਜੂਦ ਹੈ, ਉਹਨਾਂ ਤੋਂ ਪੁੱਛਾਂਗੇ। ਤੁਹਾਡਾ ਨਾਮ ਕੀ ਹੈ?
Adhiraj.
ਕਦੋਂ ਤੋਂ ਤੁਸੀਂ ਆਫ ਰੋਡਿੰਗ ਕਰ ਰਹੇ ਹੋ?
One year.
One year. ਤੇ ਤੁਹਾਡੀ ਹੁਣ ਉਮਰ ਕਿੰਨੀ ਹੈ?
थर्टीन।
ਤੇਰਾਂ, ਮਹਿਜ਼ ਤੇਰਾਂ ਸਾਲ। ਇੱਕ ਸਾਲ ਚ ਕਿੰਨ- ਕਿੱਦਾਂ ਦਾ ਰਿਹਾ ਐਕਸਪੀਰੀਅੰਸ ਤੁਹਾਡਾ ਆਫ ਰੋਡਿੰਗ ਦਾ?
बहुत अच्छा है यहाँ।
ਕੀ ਕੁਝ ਕੀਤਾ?
uh, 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 क्या कहते हैं, स्लोप्स में गए बहुत सारे, मड मड में लेके गए रैंगलर और बहुत सारी गाड़ियाँ। बहुत अच्छा एक्सपीरियंस था।
ਤੇ ਨਾਲ ਵਾਲੇ ਤੁਸੀਂ ਦੱਸ, ਇਹ ਦੱਸ ਨਹੀਂ ਰਿਹਾ ਮੁੰਡਾ ਇਹ, ਪਰ ਮੈਨੂੰ ਨਾਲ ਵਾਲੇ ਦੱਸ ਰਹੇ ਸੀ ਕਿ ਸਟੇਟ ਚੈਂਪੀਅਨ ਵੀ ਰਹਿ ਚੁੱਕੇ।
हाँ जी, हॉर्स राइडिंग ਵਿੱਚ।
ਤੁਸੀਂ ਸਿਰਫ ਹਾਰਸ ਰਾਈਡਿੰਗ ਚ ਕਰਦੇ ਹੋ ਆਫ ਰੋਡਿੰਗ?
हाँ जी।
ਪਹਿਲਾਂ ਇੰਸਪਾਇਰ ਕਿਹਨੇ ਕੀਤਾ? ਕਦੋਂ ਤੋਂ ਦਿਲ ਕੀਤਾ ਕਿ ਮੈਂ ਆਫ ਰੋਡਿੰਗ ਕਰਨੀ ਹੈ ਜਾਂ ਘੋੜਸਵਾਰੀ ਕਰਨੀ ਆ?
ਦੋਨੋਂ ਮੈਨੂੰ ਪਸੰਦ ਸੀਗੀ। ਸੋ ਹਾਰਸ ਰਾਈਡਿੰਗ ਆਈ ਸੋ बहुत बंदे देखे मैंने, स्कूल में भी देखे अपने कि लोग बहुत करते हैं, तो मैंने भी सोचा मैं भी करूँ हॉर्स राइडिंग।
ਜਦੋਂ ਪੇਰੈਂਟਸ ਨੂੰ ਕਿਹਾ, ਪਹਿਲਾਂ ਸਕੂਲ 'ਚ ਦੇਖੇ ਸੀਗੇ, ਪੇਰੈਂਟਸ
तो फिर तो मैंने बोला कि मुझे मुझे भी स्पोर्ट्स डे में पार्टिसिपेट करना है घोड़े में, तो फिर मैंने भी स्टार्ट करी हॉर्स राइडिंग।
ਸ਼ੁਰੂ 'ਚ ਮੁਸ਼ਕਿਲ ਨਹੀਂ ਲੱਗੇ? ਕਿਉਂਕਿ ਵਹੀਕਲਸ ਨੂੰ ਸੰਭਾਲਣਾ ਮੇਰੇ ਖਿਆਲ ਫਿਰ ਵੀ ਥੋੜਾ ਈਜ਼ੀ ਹੁੰਦਾ, ਬਟ ਘੋੜਸਵਾਰੀ ਕਰਨਾ ਹ- ਆਪਣੇ ਆਪ 'ਚ ਬਹੁਤ ਮੁਸ਼ਕਿਲ ਚੀਜ਼ ਹੈ।
हाँ जी, क्योंकि हॉर्स की अपनी नेचर होती है एंड आपको उसको संभालना होता है, उसको उसका आपका ट्रस्ट होना चाहिए उसके साथ आपका। जो नहीं है फिर वो आपकी बात नहीं सुनेगा।
ਸਾਡੇ ਨਾਲ ਵਿਊਅਰਸ ਵੀ ਮੌਜੂਦ ਨੇ, ਪੁੱਛਦੇ ਹਾਂ ਤੁਸੀਂ ਕਿੰਨਾਂ ਨਾਲ ਆਏ ਹੋ, ਕਿ ਕੋਈ ਤੁਹਾਡਾ ਪਾਰਟਿਸਿਪੈਂਟ ਮੌਜੂਦ ਹੈ ਜਾਂ ਸਿਰਫ ਤੁਹਾਨੂੰ ਆਫ ਰੋਡਿੰਗ ਦੇਖਣ ਦਾ ਸ਼ੌਂਕ ਹੈ?
ਅ, ਨਹੀਂ, ਐਕਚੁਅਲੀ ਮੈਂ ਦੀਪ ਮਿਸਟਰ ਦੀਪਿੰਦਰ ਸਿੰਘ ਬਰਾੜ, ਉਹਨਾਂ ਦੀ ਵਾਈਫ ਹੈ, so we have come as a viewer only. ਇੱਥੇ ਵਿਊਅਰ ਦੀ ਤਰ੍ਹਾਂ ਹੀ ਦੇਖਣ ਆਏ ਹਾਂ। It's I am very happy to see and you know so enthusiastic you know participants have come, very nice.
ਤਾਂ ਮਤਲਬ ਜੋ ਤੁਹਾਡੇ ਹਸਬੈਂਡ ਨੇ, ਉਹਨਾਂ ਨੇ ਵੀ ਪਾਰਟਿਸਿਪੇਟ ਕੀਤਾ ਹੈ, ਉਹਨੂੰ ਵੀ ਦੇਖਣ ਆਏ ਆ?
ਨਹੀਂ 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 ਨਹੀਂ, he is the owner of the ranch ਜੀ। He is part of the organizing committee. ਉਹ ਆਰਗੇਨਾਈਜ਼ ਹੀ ਕਰ ਰਹੇ ਐਂਡ ਯੈਸ, ਆਫ ਕੋਰਸ ਅਸੀਂ ਵੀ ਜਾਵਾਂਗੇ ਹੁਣ you know off ਰੋਡਿੰਗ ਕਰਨ, ਹਾਂਜੀ।
ਓਕੇ, ਤਾਂ ਉਹਨਾਂ ਨੂੰ ਦੇਖ ਕੇ ਤੁਹਾਨੂੰ ਸ਼ੌਂਕ ਪਿਆ ਆਫ ਰੋਡਿੰਗ ਦੇਖਣ ਦਾ?
Not really, ਮੈਂ I'm not so fond of doing off-roading, but yes, ਹਾਂਜੀ, it's an enthusiastic game. ਦੇਖਣ ਨੂੰ it's nice ਹੈ ਨਾ, ਗੁੱਡ। ਤਾਂ ਬਸ we've just come to enjoy.
हाय, मेरा नाम काव्यम है। मैं यहाँ पे सुबह से ये इवेंट मैं पार्टिसिपेट भी कर रही हूँ और ऑर्गेनाइज भी कर रही हूँ। So it's fun, you should do it often. ये हम ऑलरेडी काफ़ी टाइम से करवा रहे हैं, लाइक फोर फाइव इयर्स हो चुके हैं। तो ये हर साल या हर छः महीने बाद ये इवेंट होता ही होता है।
ਮੇਰਾ ਨਾਮ ਜੀ ਟੋਨੀ ਜਟਾਣਾ, ਮੈਂ ਪ੍ਰੈਜ਼ੀਡੈਂਟ ਹਾਂ ਜੀ ਪੰਜਾਬ ਆਫ ਰੋਡ ਕਲੱਬ ਦਾ ਜੀ। ਮੈਂ ਪਿਛਲੇ ਤੇਰਾਂ ਸਾਲ ਤੋਂ ਆਫ ਰੋਡ ਕਰ ਰਿਹਾ। ਪਹਿਲਾਂ as a competitor throughout India ਅਸੀਂ ਇਵੈਂਟ ਪਾਰਟੀਸਪੇਟ ਕੀਤੇ ਆ। ਹੁਣ ਅਸੀਂ ਐਜ਼ ਏ ਆਰਗੇਨਾਈਜ਼ਰ ਦੋ ਸਾਲ ਤੋਂ ਇਵੈਂਟ ਕਰ ਰਹੇ ਹਾਂ। ਇਹ ਅਸੀਂ ਇਸ ਵਾਰ ਗੈਟ ਟੂ ਗੈਟ ਰੱਖੀ ਸੀ, ਥਰੂ ਆਊਟ ਨਾਰਥ ਇੰਡੀਆ 'ਚੋਂ ਅਸੀਂ ਕੰਪੀਟੀਟਰਸ ਨੂੰ ਇਨਵਾਈਟ ਕੀਤਾ ਸੀਗਾ ਅਤੇ ਜਿਹਦਾ ਸਾਨੂੰ ਬਹੁਤ ਅੱਛਾ ਰਿਸਪੋਂਸ ਮਿਲਿਆ। ਵਿਦ ਫੈਮਲੀਜ਼ ਵੀ ਬਹੁਤ ਜਣੇ ਆਏ ਸੀਗੇ, ਬੱਚਿਆਂ ਨਾਲ ਵੀ ਆਏ, ਸਾਰਿਆਂ ਨੇ ਬਹੁਤ ਵਧੀਆ ਇੰਜੋਏ ਕੀਤਾ। ਨਹੀਂ, ਅਸੀਂ ਸ਼ੁਰੂ ਤੋਂ ਹੀ ਜੀਪ ਅਤੇ ਜਿਪਸੀ ਨਾਲ ਹੀ ਆਫ ਰੋਡ ਕੀਤਾ ਜੀ, ਕਿਉਂਕਿ ਪਹਿਲਾਂ ਪਿੰਡਾਂ 'ਚ ਰਹੇ ਸੀਗੇ ਅਤੇ ਉਹ ਜੀਪਾਂ ਵਗੈਰਾ ਹੁੰਦੀਆਂ ਸੀ, ਉਹੀ ਚਲਾਉਣੀਆਂ ਸਿੱਖੀਆਂ ਸੀਗਾ। ਅਤੇ ਉਸ ਤੋਂ ਬਾਅਦ ਇੱਥੇ ਆ ਕੇ ਰਹਿਣ ਲੱਗ ਗਏ, ਨੇੜੇ ਤੇੜੇ ਦੇ ਜਿਹੜੇ ਰਸਤੇ ਲੱਭਦੇ ਹੁੰਦੇ ਸੀਗੇ ਉਹਦੇ ਵਿੱਚ ਚਲਾਉਣ ਲੱਗ ਗਏ। ਮੁੜ ਕੇ ਈਵੈਂਟਸ ਬਾਰੇ ਪਤਾ ਲੱਗ ਗਿਆ ਵੀ ਇੰਡੀਆ ਦੇ ਵਿੱਚ ਈਵੈਂਟ ਹੁੰਦੇ ਨੇ ਇਹ। ਫਿਰ ਅਸੀਂ ਟੀਮ ਬਣਾ ਲਈ, ਫਿਰ ਈਵੈਂਟ ਪਾਰਟੀਸਪੇਟ ਕਰਨ ਲੱਗ ਗਏ। ਉਸ ਤੋਂ ਬਾਅਦ ਕਾਫੀ ਸਾਲ ਪਾਰਟੀਸਪੇਟ ਕੀਤਾ। ਹੁਣ ਅਸੀਂ ਔਰਗਨਾਈਜ਼ ਕਰਨਾ ਸ਼ੁਰੂ ਕੀਤਾ, ਕਿਉਂਕਿ ਸਾਡੇ ਨੌਰਥ ਦੇ ਵਿੱਚ ਕੋਈ ਈਵੈਂਟ ਹੁੰਦਾ ਨਹੀਂ। ਸਾਨੂੰ ਐਕਚੁਅਲੀ ਈਵੈਂਟ ਪਾਰਟੀਸਪੇਟ ਕਰਨ ਲਈ ਸਾਊਥ ਵਗੈਰਾ ਜਾਂ ਬੈਂਗਲੌਰ, ਕਰਨਾਟਕਾ ਅਸੀਂ ਜਾਂਦੇ ਰਹੇ ਹਾਂ, ਪਰ ਸਾਨੂੰ ਐਂ ਸੀਗਾ ਵੀ ਸਾਡੇ ਇੱਥੇ ਵੀ ਕੋਈ ਕਰਾਵੇ ਅਤੇ ਅਸੀਂ ਪਾਰਟੀਸਪੇਟ ਕਰੀਏ, ਪਰ ਇੱਥੇ ਕੋਈ ਨਹੀਂ ਸੀ ਕਰਾਉਂਦਾ। ਹੁਣ ਅਸੀਂ ਸ਼ੁਰੂ ਕੀਤਾ ਦੋ ਕੁ ਸਾਲ ਤੋਂ ਅਤੇ ਸਾਨੂੰ ਬਹੁਤ ਅੱਛਾ ਰਿਸਪੋਂਸ ਹੈ।
ਹੁਣ ਸਾਡੇ ਨਾਲ ਇਸ ਆਰਗੇਨਾਈਜ਼ਰ ਟੀਮ ਦੇ ਇੱਕ ਮੈਂਬਰ ਮੌਜੂਦ ਨੇ, ਗਗਨਦੀਪ ਸਿੰਘ। ਗੱਲ ਕਰਾਂਗੇ ਉਹਨਾਂ ਨਾਲ ਇਵੈਂਟ ਦੇ ਬਾਰੇ। ਸਰ, ਪਹਿਲਾਂ ਬਾਰਿਸ਼ ਤਾਂ ਬਹੁਤ ਹੋ ਰਹੀ ਹੈ ਨਾ, ਪਰ ਮੈਂ ਦੇਖਿਆ ਕਿ ਪਾਰਟਿਸਿਪੈਂਟਸ 'ਚ ਫਿਰ ਵੀ ਜੋਸ਼ ਬਹੁਤ ਹੈ।
ਹਾਂਜੀ ਹਾਂਜੀ, ਜੋਸ਼ ਬਹੁਤ ਹੈ, ਤੁਸੀਂ ਦੇਖ ਹੀ ਰਹੇ ਹੋ ਜੀ। ਆਪਣੇ ਜਿਹੜੇ ਆਫ ਰੋਡ ਦੇ ਰਾਈਡਰਸ ਨੇ ਉਹਨਾਂ 'ਚ ਵੀ ਜੀ, ਆਪਣੇ ਘੋੜਿਆਂ ਦੇ ਰਾਈਡਰਸ ਨੇ ਉਹਨਾਂ 'ਚ ਵੀ ਪੂਰਾ ਜੋਸ਼ ਸੀਗਾ ਜੀ। ਅਤੇ ਬਾਰਿਸ਼ ਨੂੰ ਕੋਈ ਨਹੀਂ, ਆਪਾਂ ਬਾਰਿਸ਼ ਦੀ ਇਹਨਾਂ ਨੇ ਪਰਵਾਹ ਕੀਤੇ ਬਿਨਾਂ ਹੀ ਪੂਰੀ ਰਾਈਡ ਕੰਪਲੀਟ ਕੀਤੀ ਹੈ ਜੀ, ਤੁਹਾਡੇ ਸਾਹਮਣੇ ਹੀ ਹੈਗਾ। ਹਾਂਜੀ, ਅਤੇ ਹੁਣ ਵੀ ਸ਼ੋਅ ਚੱਲ ਹੀ ਰਿਹਾ, ਹਜੇ ਵੀ ਗੱਡੀਆਂ ਵਾਪਿਸ ਤੁਹਾਡੇ ਸਾਹਮਣੇ ਆ ਹੀ ਰਹੀਆਂ। ਹਾਂਜੀ, ਅਤੇ ਹਜੇ ਦੇਖੋ ਜੀ, ਸ਼ਾਮ ਤੱਕ ਹਜੇ ਹੈ, ਇੱਕ ਦੋ ਗੱਡੀਆਂ ਫਸੀਆਂ ਵੀ ਹੈਗੀਆਂ ਅਤੇ ਬਾਕੀ ਆਪਣੇ ਘੋੜਿਆਂ ਦਾ ਬਹੁਤ ਵਧੀਆ ਰਿਹਾ ਜੀ ਪਰਫੋਰਮੈਂਸ, ਅਤੇ ਹੋ ਸਕੇ ਤਾਂ ਆਪਾਂ ਅੱਗੇ ਵੀ ਇਹ ਕਰਾਉਂਦੇ ਰਹਾਂਗੇ ਜੀ।
ਤਾਂ ਤੁਹਾਡਾ ਬੇਸ ਕੀ ਰਹਿੰਦਾ ਨਾ ਕਿ ਤੁਹਾਨੂੰ ਖੁਦ ਸ਼ੌਂਕ ਸੀ ਜਾਂ ਕਿਵੇਂ ਤੁਹਾਡਾ ਆਈਡੀਆਜ਼ ਆਈਡੀਆਜ਼ ਬਣਦੇ ਨੇ ਕਿ ਆਪਾਂ ਇਹੋ ਜਿਹੇ ਇਵੈਂਟਸ ਕਰਵਾਈਏ? ਪਹਿਲਾਂ ਵੀ ਕਰਵਾ ਚੁੱਕੇ ਹੋ ਜਾਂ ਫਸਟ ਹੀ ਹੈ ਇਹ?
ਨਹੀਂ ਨਹੀਂ ਜੀ, ਆਪਾਂ ਹੋਰਸ ਸ਼ੋਅ ਤਾਂ ਕਰਾਉਂਦੇ ਰਹਿੰਦੇ ਹੈਗੇ ਜੀ। ਹੁਣ ਆਪਣਾ ਨਵੰਬਰ 'ਚ fourth horse show, Chandigarh horse show fourth ਹੈਗਾ ਜੀ, ਨਵੰਬਰ 'ਚ ਆ ਰਿਹਾ ਉਹ। ਮਾਰਚ 'ਚ ਆਪਾਂ ਸ਼ੋਅ ਕਰਾ ਕੇ ਹਟੇ ਹਾਂ ਅਤੇ ਲਾਸਟ ਈਅਰ ਅਕਤੂਬਰ 'ਚ ਵੀ ਸ਼ੋਅ ਕਰਾਇਆ ਸੀ ਅਤੇ ਅੱਗੇ ਅੱਗੇ ਕੁਛ ਨਾ ਕੁਛ ਆਪਾਂ ਐਡ ਕਰਦੇ ਰਹਿੰਦੇ ਹਾਂ। ਹੁਣ ਆਫ ਰੋਡਿੰਗ ਦੀ ਫੋਰ ਬਾਈ ਫੋਰ ਗੱਡੀਆਂ ਦੇ ਨਾਲ ਮਿਲ ਕੇ ਨਾਲ ਆਪਾਂ ਹੋਰ ਹੋਰਸ ਰਾਈਡਿੰਗ ਨੂੰ ਇੰਟਰੋਡਿਊਸ ਕੀਤਾ ਲੋਕਾਂ ਨਾਲ ਅਤੇ ਹੋਰ ਲੋਕ ਜਾਗਰੂਕ ਹੋਏ ਨੇ ਘੋੜਿਆਂ ਨਾਲ ਦੇਖ ਕੇ, ਬੜੇ ਐਕਸਾਈਟਿਡ ਸੀਗੇ ਲੋਕ ਇਹ ਇਵੈਂਟ ਨੂੰ ਲੈ ਕੇ। ਹਾਂਜੀ।
ਤੁਸੀਂ ਖੁਦ ਵੀ ਕਰਦੇ ਹੋ ਆਫ ਰੋਡਿੰਗ?
ਨਹੀਂ, ਮੈਂ ਹੋਰਸ ਰਾਈਡਿੰਗ ਦਾ ਕਰਦਾ, ਬਟ ਸ਼ੌਂਕ ਹੈਗਾ ਕਦੇ ਕਦੇ ਆਪਣੇ ਉਰੇ ਟਰੈਕ ਹੈਗਾ ਅਤੇ ਕਦੇ ਕਦੇ ਆਪਾਂ ਕਰ ਲਈਦੀ ਆਪਣੀ ਕਾਰ 'ਤੇ ਜੀ।
ਇੱਕ ਨਾ ਮੈਂ ਦੇਖ ਰਹੀ ਸੀ ਇਵੈਂਟ 'ਚ, ਕਹਿ ਰਹੇ ਸੀ ਕਿ ਆਪਾਂ ਇਸ 'ਚ ਰੇਸ ਨਹੀਂ ਰੱਖੀ, ਕਿ ਉੱਦਾਂ ਨਾ ਰਾਈਡ ਹੈ, ਤਾਂ ਕਿ ਜਿਹੜੇ ਫਰੈਸ਼ਰਸ ਵੀ ਨੇ ਉਹ ਐਕਸਪਲੋਰ ਕਰ ਸਕਣ, ਉਹਨਾਂ 'ਚ ਕੰਪੀਟੀਸ਼ਨ ਨਾ ਹੋਵੇ, ਬਟ ਉਹ ਇੰਜੋਏ ਕਰਕੇ ਐਕਸਪਲੋਰ ਕਰ ਸਕਣ, ਆਪਣੀ ਐਟਲੀਸਟ ਸ਼ੁਰੂਆਤ ਤਾਂ ਕਰ ਸਕਣ।
ਹਾਂਜੀ ਹਾਂਜੀ, ਅਤੇ ਇਹ ਰਾਈਡ ਇਸ ਲਈ ਰੱਖੀ ਹੈ ਐਕਸਪਲੋਰ ਕਰਨ ਹੈ ਨਾ ਜੀ, ਰਾਈਡਰ ਨਵੇਂ ਜਿਹੜੇ ਰਾਈਡਰ ਸੀ ਉਹਨਾਂ ਨੂੰ ਵਿਦ ਗਾਈਡਰ ਨਾਲ ਗਾਈਡੈਂਸ ਬੈਠੇ ਸੀਗੇ ਨਾਲ, ਅਤੇ ਰਾਈਡ ਆਪਾਂ ਮਤਲਬ ਹੋਪ ਸੋ ਅਜੇ ਤੱਕ ਤਾਂ ਵਧੀਆ ਰਾਈਡ ਰਹੀ ਹੈ ਆਪਣੀ, ਹਾਲੇ ਤੱਕ ਕੋਈ ਮਿਸ ਹੈਪਨਿੰਗ ਤਾਂ ਹੋਈ ਨਹੀਂ ਗੀ ਇੱਥੇ ਅਤੇ ਵਧੀਆ ਰਿਹਾ ਜੀ ਅਜੇ ਤੱਕ ਆਪਣਾ।
ਇਹ ਤਾਂ ਗਾਈਡਰਸ ਖੁਦ ਵੀ ਬੈਠੇ ਸੀਗੇ ਉਹਨਾਂ ਨਾਲ?
ਹਾਂਜੀ ਹਾਂਜੀ, ਹਰ ਗਾਈਡ ਹਰ ਕਾਰ 'ਚ ਗਾਈਡਰ ਨਾਲ ਸੀਗਾ ਜੀ। ਹਾਂਜੀ।
ਤੇ ਇਵੈਂਟ ਬਾਰੇ ਦੱਸੋ ਕਿ ਮੈਂ ਮੰਨਦੀ ਹਾਂ ਨਾ ਕਿ ਅੱਜ ਕੱਲ੍ਹ ਜਿਵੇਂ ਦੇਖਦੇ ਹਾਂ ਆਪਾਂ ਜ਼ਿਆਦਾ ਨਸ਼ਾ ਬਹੁਤ ਵੱਧ ਗਿਆ, ਤਾਂ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਯੂਥ ਨੂੰ ਇੰਸਪਾਇਰ ਕਰਦੀਆਂ ਨੇ ਐਕਸਪਲੋਰ ਕਰਨ ਲਈ ਜਾਂ ਕਾਫੀ ਐਡਵੈਂਚਰ ਕਰਨ ਲਈ।
ਹਾਂਜੀ, ਦੇਖੋ ਜੀ, ਮੈਂ ਤਾਂ ਖੁਦ ਸਪੋਰਟਸਮੈਨ ਹੈਗਾ, ਆਪਾਂ ਤਾਂ ਨਸ਼ੇ ਤੋਂ ਵੈਸੇ ਹੀ ਦੂਰ ਰਹੀਦਾ। ਆਪਾਂ ਤਾਂ ਹਰ ਬੰਦੇ ਨੂੰ ਇਹੀ ਕਹੀਦਾ ਤੁਸੀਂ ਇਹ ਸਪੋਰਟਸ ਨਾਲ ਜੁੜੋ ਜੀ। ਕੋਈ ਵੀ ਸਪੋਰਟਸ ਆ, ਆਪਾਂ ਆਪਾਂ ਨਹੀਂ ਕਹਿੰਦੇ ਵੀ ਤੁਸੀਂ ਹੋਰਸ ਰਾਈਡਿੰਗ 'ਚ ਜੁੜੋ, ਕੋਈ ਵੀ ਸਪੋਰਟਸ 'ਚ ਤੁਸੀਂ ਜੁੜਨਾ ਚਾਹੀਦਾ ਅਤੇ ਬਹੁਤ ਚੰਗੀ ਗੱਲ ਹੈ ਜੀ। ਯੂਥ ਨੂੰ ਇੰਸਪਾਇਰ ਕਰਨ ਲਈ ਬਹੁਤ ਵਧੀਆ ਹੈਗਾ ਜੀ, ਇੱਦਾਂ ਦੇ ਇਵੈਂਟ ਹੁੰਦੇ ਰਹਿਣ ਅਤੇ ਚੰਗੀ ਗੱਲ ਹੈ ਜੀ ਇਹ ਤਾਂ।
ਇੱਕ ਨਾਰਥ ਇੰਡੀਆ 'ਚ ਕਾਫੀ ਘੱਟ ਹੁੰਦੇ ਇੱਦਾਂ ਦੇ ਇਵੈਂਟ, ਹਾਲਾਂਕਿ ਤੁਹਾਡੀ ਸ਼ਲਾਘਾ ਕੀਤੀ ਜਾਂਦੀ ਹੈ ਕਿ ਤੁਸੀਂ ਕਰਾ ਰਹੇ ਹੋ, ਹੈ ਨਾ, ਪਰ ਫਿਰ ਵੀ ਨਾਰਥ ਇੰਡੀਆ 'ਚ ਕਾਫੀ ਘੱਟ ਹੁੰਦੇ ਆ ਅਤੇ ਬਾਕੀ ਜਗ੍ਹਾ ਆਪਾਂ ਦੇਖਦੇ ਹਾਂ ਇੰਡੀਆ 'ਚ ਜਾਂ ਫੋਰਨ 'ਚ ਜ਼ਿਆਦਾ ਹੁੰਦੇ ਆ। ਤਾਂ ਇਹੋ ਜਿਹੇ ਇਵੈਂਟਸ ਹੋਰ ਵੀ ਕਰਵਾਉਂਦੇ ਰਹੋਗੇ ਅੱਗੇ ਤਾਂ ਕਿ ਨਾਰਥ ਇੰਡੀਆ 'ਚ ਆ ਜਾਣ ਇਹੋ ਜਿਹੇ ਜ਼ਿਆਦਾ?
ਹਾਂਜੀ ਹਾਂਜੀ, ਮੈਂ ਵੀ ਪਹਿਲਾਂ ਹੁਣ ਪਹਿਲਾਂ ਦੇਖੋ ਹੋਰਸ ਸ਼ੋਅ ਤਾਂ ਸਾਡੇ ਚੱਲਦੇ ਰਹਿੰਦੇ ਆ ਅਤੇ ਉਹ ਉਹ ਵੀ ਪਹਿਲਾਂ ਨਾਰਥ ਇੰਡੀਆ 'ਚ ਬਹੁਤ ਘੱਟ ਸੀਗਾ, ਬਟ ਹੁਣ ਸਾਡੇ ਇੱਥੇ ਚੰਡੀਗੜ੍ਹ 'ਚ ਹੀ ਹੁਣ ਤੁਸੀਂ ਦੇਖੋਗੇ ਰਾਈਡਿੰਗ ਕਲੱਬਸ ਬਹੁਤ ਹੋ ਗਏ ਆ ਹੋਰਸ ਰਾਈਡਿੰਗ ਦੇ ਅਤੇ ਹੁਣ ਲੋਕ ਰਾਈਡਿੰਗ ਵੱਲ ਵੀ ਬਹੁਤ ਆਉਣ ਲੱਗ ਗਏ ਹੈ। ਬਟ ਆਹ ਜਿਹੜੀ ਸਾਨੂੰ ਹੁਣ ਓਪਰਚੁਨਿਟੀ ਮਿਲੀ ਸੀ ਇਵੈਂਟ ਕਰਾਉਣ ਦੀ ਨਾਲ ਫੋਰ ਬਾਈ ਫੋਰ ਦਾ, ਅਤੇ ਹੁਣ ਇਹ ਅਸੀਂ ਸ਼ੁਰੂਆਤ ਕੀਤੀ ਹੈ ਅਤੇ ਅੱਗੇ ਮੇਰੇ ਹਿਸਾਬ ਨਾਲ ਆਪਾਂ ਹਰ ਸਾਲ ਕਰਾਵਾਂਗੇ ਜੀ ਇਹ ਜਿਹੇ ਇਵੈਂਟ ਹੋਰ।
ਤੇ ਇਸ ਇਵੈਂਟ ਦਾ ਐਕਸਪੀਰੀਅੰਸ ਕਿਵੇਂ ਦਾ ਰਿਹਾ ਤੁਹਾਡਾ?
ਬਹੁਤ ਵਧੀਆ ਇਵੈਂਟ ਦਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਜੀ ਅਤੇ ਸਾਰਿਆਂ ਦਾ, ਮੀਡੀਆ ਟੀਮ ਦਾ ਅਤੇ ਸਾਰੇ ਰਾਈਡਰਸ ਦਾ ਬਹੁਤ ਸਾਥ ਰਿਹਾ ਜੀ। ਆਪਣਾ ਦੇਖੋ ਜੀ, ਸਾਰਾ ਕੁਛ ਮਿਲ ਕੇ ਹੁੰਦਾ, ਆਰਗੇਨਾਈਜ਼ਿੰਗ ਕਮੇਟੀ ਇਕੱਲਾ ਕੰਮ ਨਹੀਂ ਕਰਦੀ ਹੈਗੀ ਅਤੇ ਜਿਹੜੀ ਟੀਮ ਬਣ ਜਾਂਦੀ ਹੈ, ਜਦੋਂ ਤੁਸੀਂ ਇੱਕ ਆ ਕੇ ਇੱਥੇ ਸਾਡੇ ਨੂੰ ਜੁਆਇਨ ਕਰਦੇ ਹੋ ਅਤੇ ਟੀਮ ਆ ਜਾਂਦੀ ਹੈ, ਟੀਮ ਵਰਕ ਹੋ ਜਾਂਦਾ ਅਤੇ ਸਾਰੇ ਜਿਵੇਂ ਕੋਈ ਗੱਡੀ ਨਾਲ ਕੁਛ ਕੋਈ ਫਸ ਜੇ, ਕੁਛ ਹੋ ਜੇ, ਅਤੇ ਸਾਰਾ ਟੀਮ ਵਰਕ ਹੋ ਜਾਂਦਾ ਫਿਰ ਕਰਨਾ ਅਤੇ ਬਹੁਤ ਵਧੀਆ ਐਕਸਪੀਰੀਅੰਸ ਹੈ ਜੀ, ਬਹੁਤ ਵਧੀਆ ਰਿਹਾ ਸਾਰਾ ਕੁਛ।
ਤਿਆਰੀਆਂ ਪੁੱਛੀਏ ਨਾ, ਕੀ ਕੀ ਤਿਆਰੀਆਂ ਕਰਨੀਆਂ ਪੈਂਦੀਆਂ ਨੇ ਇਹੋ ਜਿਹੇ ਇਵੈਂਟ ਆਰਗੇਨਾਈਜ਼ ਕਰਨ ਲਈ, ਕਿਉਂਕਿ ਕਾਫੀ ਮੁਸ਼ਕਿਲ ਹੋ ਜਾਂਦਾ ਸੀ ਦੇਖਦੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜੀ ਹੁਣ ਟਰੈਕ ਹੀ ਹੁੰਦਾ ਜੀ ਆਪਣਾ ਨਾ, ਟਰੈਕ ਲਈ ਬਹੁਤ ਮਿਹਨਤ ਕਰਨੀ ਪੈਂਦੀ ਹੈ। ਪੰਦਰਾਂ ਕਿਲੋਮੀਟਰ ਦਾ ਟਰੈਕ ਸੀ ਆਫ ਰੋਡਿੰਗ ਦਾ, ਸਾਰਾ ਇਹਨੂੰ ਮੇਨਟੇਨ ਕਰਨ ਲਈ ਬਹੁਤ ਹੋ ਰਿਹਾ ਜੀ। ਉੱਪਰੋਂ ਫਿਰ ਹੁਣ ਬਾਰਿਸ਼ ਦਾ ਮੌਸਮ ਹੋ ਗਿਆ ਸੀਗਾ ਅਤੇ ਉਹਦੇ ਕਰਕੇ ਥੋੜ੍ਹੀ ਜਿਹੀ ਸਾਨੂੰ ਪ੍ਰੋਬਲਮਸ ਆਈਆਂ ਨੇ, ਬਟ ਉਹ ਹੈਪੀਲੀ ਸਾਰਾ ਕੁਛ ਵਧੀਆ ਹੋ ਗਿਆ ਜੀ, ਕੋਈ ਜ਼ਿਆਦਾ ਉਹ ਨਹੀਂ ਰਿਹਾ। ਪਰ ਮਿਹਨਤ ਤਾਂ ਹੈਗੀ ਹੈ ਜੀ, ਹਰ ਕੰਮ 'ਚ ਮਿਹਨਤ ਹੈਗੀ ਹੈ ਜੀ ਅਤੇ ਘੋੜਿਆਂ 'ਚ ਵੀ ਹੈਗੀ ਹੈ ਜੀ ਅਤੇ ਗੱਡੀਆਂ ਵਾਲੇ ਟਰੈਕ 'ਚ ਵੀ ਬਹੁਤ ਮਿਹਨਤ ਹੈ।
ਇੱਕ ਹੋਰ ਪਾਰਟੀਸਿਪੈਂਟ ਨਾਲ ਗੱਲ ਕਰ ਲੈਂਦੇ ਹਾਂ, ਪੁੱਛਦੇ ਹਾਂ ਕਿ ਤੁਸੀਂ ਕਦੋਂ ਤੋਂ ਆਫ ਰੋਡਿੰਗ ਕਰ
ਸਾਨੂੰ ਆਫ ਰੋਡਿੰਗ ਕਰਦੇ ਨੂੰ ਤਾਂ ਬੜੇ ਸਾਲ ਹੋ ਗਏ, ਦੋ ਹਜ਼ਾਰ ਤੇਰਾਂ ਚ ਸ਼ੁਰੂ ਕੀਤੀ ਸੀ ਆਪਾਂ। ਸਾਡਾ ਗਰੁੱਪ ਹੈਗਾ ਹਨੂੰਮਾਨਗੜ੍ਹ ਤੋਂ ਡੀ ਆਰ ਸੀ ਗਰੁੱਪ, ਤੇ ਅਸੀਂ ਉੱਥੇ ਡੈਜ਼ਰਟ 'ਚ ਇਵੈਂਟ ਜ਼ਿਆਦਾ ਕਰਨੇ ਆ। ਇੱਥੇ ਅਸੀਂ ਪਹਿਲਾਂ ਵੀ ਇਹਨਾਂ ਨੇ ਕਰਾਇਆ ਸੀ ਡੀਟੋਰ, ਅਸੀਂ ਉੱਥੇ ਪਾਰਟੀਸਪੇਟ ਕੀਤਾ ਸੀ, ਵਧੀਆ ਸਾਡਾ ਕੀ ਪੋਡੀਅਮ ਆਇਆ ਸੀ ਸਾਡੇ ਗਰੁੱਪ ਵੱਲੋਂ। ਤੇ ਹੁਣ ਐਕਸ ਇਸ ਟਾਈਮ ਹੁਣ ਉਹਨਾਂ ਨੇ ਕੀਤਾ ਹੈਗਾ, ਅਸੀਂ ਫਿਰ ਆਏ ਹੈਗੇ ਆ। ਵਧੀਆ ਫਰੈਂਡ ਸਰਕਲ ਬਣਿਆ ਹੋਇਆ ਕਿ ਨੈਕਸਟ ਟਾਈਮ ਵੀ ਹੋਇਆ ਤਾਂ ਅਸੀਂ ਆਉਂਦੇ ਹੀ ਆਉਂਦੇ ਹੈਗੇ ਹਾਂ। ਤੇ ਸਾਡੇ ਵਾਸਤੇ ਵੈਸੇ ਆ ਇੱਧਰ ਵਾਲਾ ਏਰੀਆ ਨਵਾਂ ਹੈਗਾ ਡੈਜ਼ਰਟ ਦੇ ਵਿੱਚ, ਤੇ ਬਹੁਤ ਵਧੀਆ ਸਾਡਾ ਪਰਫਾਰਮੈਂਸ ਆਉਂਦੀ ਹੈ। ਇੱਥੇ ਹੁਣ ਆਉਂਦੇ ਹਾਂ, ਬੁਲਾਇਆ ਹੈਗਾ, ਇੱਕ ਦੋਸਤੀ ਦੇ ਨਾਤੇ ਲਾ ਲਓ, ਇੱਕ ਗਰੁੱਪ 'ਚ ਭਾਈਚਾਰਾ ਨਾਲ ਲਾ ਲਾ ਲਓ, ਤੇ ਅਸੀਂ ਇੱਥੇ ਹਰ ਵਾਰੀ ਪਹੁੰਚਦੇ ਪਹੁੰਚਦੇ ਹੈਗੇ ਇੱਥੇ।
ਸਾਰਾ ਭਾਈਚਾਰਾ ਮਿਲ ਕੇ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਸਾਰੇ ਸਾਰੇ ਸਾਡਾ ਗਰੁੱਪ ਹੈਗਾ।
ਉਹ ਵੀ ਪਾਰਟੀਸਿਪੈਂਟ ਨੇ?
ਜੀ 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 ਸਾਰੇ ਪਾਰਟਿਸਪੇਟ ਨੇ।
ਦਸਤਾਰ ਵਾਲੇ ਬੰਦੇ ਨੂੰ ਨਾ ਅਸੀਂ, ਤੁਹਾਡੀ ਦਸਤਾਰ ਵੀ ਬਹੁਤ ਸੋਹਣੀ ਆ, ਬਹੁਤ ਘੱਟ ਦੇਖਿਆ ਸਪੈਸ਼ਲੀ ਪੰਜਾਬੀਆਂ ਨੂੰ ਆਫ ਰੋਡਿੰਗ 'ਚ, ਘੱਟ ਪਤਾ ਹੁੰਦਾ ਹੈ ਨਾਰਥ ਇੰਡੀਅਨਸ ਨੂੰ ਨਾ ਇਹਦੇ ਬਾਰੇ।
ਜੀ ਜੀ ਦਸਤਾਰ ਇੱਦਾਂ ਹੈ ਕਿ ਮੈਂ ਅਗਰ ਆਫ ਰੋਡਿੰਗ ਵੀ ਕਰਨਾ ਹੈਗਾ ਤੇ ਮੈਂ ਆਪਣੀ ਆਫ ਰੋਡਿੰਗ ਵੈਸੇ ਜਿਪਸੀ 'ਤੇ ਕਰਦਾ ਹੈਗਾ, ਪ੍ਰੋਪਰ ਰੈਲੀ ਪ੍ਰੀਪੇਅਰਡ ਹੈਗੀ ਹੈ। ਤੇ ਹੁਣ ਇੱਥੇ ਆਏ ਹਾਂ ਕਿ ਕਿਉਂਕਿ ਉਹੋ ਜਿਹਾ ਟਰੈਕ ਨਹੀਂ ਹੈਗਾ, ਰੈਲੀ ਹੁੰਦੀ ਹੈ ਉਦੋਂ ਦਸਤਾਰ ਦੇ ਉੱਤੇ ਮਾਸਕ ਪਾਉਣਾ ਪੈਂਦਾ ਕਿ ਦਸਤਾਰ ਅੱਛੀ ਰਵੇ। ਲੇਕਿਨ ਮੈਂ ਮੈਂ ਤੇ ਮੇਰਾ ਬ੍ਰਦਰ ਬੈਠਾ ਛੋਟਾ ਉਧਰ, ਉਹ ਮੇਰਾ ਕੋ ਡਰਾਈਵਰ ਹੁੰਦਾ ਜਿਪਸੀ ਦੇ ਉੱਤੇ। ਅਸੀਂ ਜਿੰਨੇ ਵੀ ਇਵੈਂਟ ਲਗਾਉਂਦੇ ਹਾਂ, ਉਹ ਦਸਤਾਰ ਬੰਨ੍ਹ ਕੇ ਲਗਾਉਂਦੇ ਹੈਗੇ ਹਾਂ। ਸਾਨੂੰ ਕਹਿੰਦੇ ਨੇ ਤੁਸੀਂ ਹੈਲਮਟ ਪਾਓ, ਮੈਂ ਕਿਹਾ ਨਹੀਂ, ਅਸੀਂ ਦਸਤਾਰ ਹੀ ਬੰਨ੍ਹਣੀ ਹੈਗੀ ਹੈ। ਤੇ ਜਿੰਨੇ ਵੀ ਇਵੈਂਟ ਹੈਗੇ ਤੇ ਬੜੇ ਵਧੀਆ ਪੋਡੀਅਮ ਹੀ ਆਉਂਦੇ ਆ, ਸੱਚ ਦੀ ਕਿਰਪਾ ਹੈਗੀ ਹੈ।
ਬਹੁਤ ਚੰਗੀ ਗੱਲ ਹੈ, ਆਲ ਦਾ ਵੈਰੀ ਬੈਸਟ ਨਾਲੇ ਤੁਹਾਨੂੰ।
Thank you ਜੀ, thank you.